ਟੱਟੂ ਵਾਲੇ ਸਰਦਾਰ ਆ ਆ ਗਏ ਬਾਈ, ਟੱਟੂ ਵਾਲੇ ਸਰਦਾਰ ਇਹਨਾਂ ਨੂੰ ਕਹਿੰਦੇ ਆ, ਟੱਟੂ ਵਾਲੇ ਸਰਦਾਰ ਹੈ।
ਬਰਾੜਾ, ਕਿਵੇਂ ਸੈੱਟ ਆ ਨਸਲ ਦੇਖ।
ਠੀਕ ਆ, ਨਸਲ ਬਹੁਤ ਵਧੀਆ।
ਹੈਂ?
ਤੇ ਜੋਤ ਜੋਤ ਇਹ ਪਤਾ ਕਿਹੜੇ ਸਰਦਾਰ ਆ?
ਹੂੰ। ਇਹ ਟੱਟੂ ਸਰਦਾਰ ਆ।
ਇਹ ਟੱਟੂ,
ਹਾਂ, ਦੇਖ ਇਧਰ ਨਾ ਠੰਡ ਮੰਨਣ ਜਮਾ ਵੀ ਦੇਖ, ਠੰਡ ਠੁੰਡ ਨਹੀਂ ਮੰਨਦੇ, ਦੇਖ ਲਾ।
ਇਹ ਟੱਟੂ ਵਾਲੇ ਹੈ। ਹਾਂ, ਇਹ ਹੈਗੇ ਟੱਟੂ ਵਾਲੇ ਸਰਦਾਰ ਬਾਈ, ਠੀਕ ਆ। ਸਾਰੇ ਮੇਲੇ 'ਚ ਜੋਤ ਘੋੜਿਆਂ ਨੂੰ ਵਿਖਾਈ ਜਾਂਦੇ ਲੋਕ, ਉਧਰ ਤੁਰੇ ਫਿਰਦੇ ਆ ਵੱਡੇ ਹਨਾ ਯਾਰ।
ਹਾਂ, ਹੋਰ ਨਾ।
ਇਹ ਵੀ ਅਕਸਰ ਆਏ ਆ ਬੰਦੇ, ਇਹ ਵੀ ਕਿਸੇ ਗੱਲੋਂ ਹੀ ਆਏ ਆ ਇੱਥੇ।
ਤੇ ਨਾਲੇ ਇੱਕ ਗੱਲ ਹੋਰ ਦੇਖ, ਜਮਾ ਹਨੇਰਾ ਹੋ ਗਿਆ, ਕੋਈ ਝੁੱਲ ਨਹੀਂ ਆ ਖੜਿਆ ਠੰਡ ਦੇ ਵਿੱਚ ਹੀ ਜਮਾ।
ਹਾਂ ਹਾਂ, ਕੋਈ ਝੁੱਲ ਨਹੀਂ ਬਾਈ, ਠੰਡ 'ਚ ਐ ਖੜੇ ਆ। ਤੇ ਇਹ ਟੱਟੂਆਂ ਵਾਲੇ ਸਰਦਾਰ ਹੀ ਆ, ਸਹੀ ਸਰਦਾਰ ਇਹ ਆ ਬਾਈ, ਬੈਠੇ ਆਵੇ ਸਰਦਾਰੀਆਂ ਇਹਨਾਂ ਦੀਆਂ ਵੀ ਬਾਈ, ਆਪਦੀਆਂ ਸਰਦਾਰੀਆਂ ਹਨਾ, ਉਹਨਾਂ ਦੀਆਂ ਆਪਦੀਆਂ ਸਰਦਾਰੀਆਂ। ਤੇ ਜਦੋਂ ਬਾਈ ਕੋਈ ਆਉਂਦਾ ਇਹਨੂੰ ਜ਼ਰੂਰ ਕਵਰ ਕਰਿਆ ਕਰੋ, ਇਹਨਾਂ ਨੂੰ ਮੁੱਲ ਇਹਨਾਂ ਦੇ ਵਿਕਾਇਆ ਕਰੋ ਯਾਰ ਜਾਨਵਰ।
ਇਹਨਾਂ ਦਾ ਇੱਕ ਹੋਰ ਵੀ ਹੈ ਬਰਾੜਾ, ਆਮ ਤਾਂ ਜਿਵੇਂ ਦੂਜੀਆਂ ਨਸਲਾਂ ਜਿਵੇਂ ਨੁਕਰਾ ਆ ਗਿਆ ਜਾਂ ਮਾਰਵਾੜੀ ਆ ਗਿਆ, ਉਹਦੇ 'ਚ ਦੇਖਦੇ ਆ ਵੀ ਕੰਨ ਕਿਵੇਂ ਆ ਨਾ, ਭੌਰੀਆਂ ਦੇਖਦੇ।
ਹੂੰ ਹਾਂ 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 ਹਾਂ
ਇਹਨਾਂ 'ਚ ਆਹ ਕੰਨਾਂ ਦਾ ਮੁੱਲ ਪੈਂਦਾ, ਜਿੰਨੇ ਕੰਨ ਲੰਮੇ ਹੋਣ ਓਨਾ ਮੁੱਲ ਵੱਧਦਾ ਇਹਨਾਂ ਦਾ।
ਜਿੰਨੇ ਵੱਡੇ ਕੰਨ ਹੋਣਗੇ। ਹਾਂ, ਇੱਕ ਹੋਰ ਗੱਲ ਆ ਵੀ ਜਿਹੜੇ ਟੱਟੂ ਆ ਨਾ, ਟੱਟੂਆਂ ਦਾ ਪੂਰਾ ਮੁੱਲ ਪੈਂਦਾ ਜਦੋਂ ਘੋੜੀ ਹੀਟ 'ਚ ਨਹੀਂ ਆਉਂਦੀ, ਉਦੋਂ ਟੱਟੂ ਹੀ ਕੰਮ ਆਉਂਦੇ ਆ ਬਾਈ।
ਹਾਂ, ਬਾਕੀ ਇਹ ਭਾਰ ਢੋਣ ਦੇ ਕੰਮ ਆਉਂਦੇ ਆ ਬਈ।
ਹਾਂ, ਭਾਰ ਢੋਣ ਦੇ ਵੀ ਕੰਮ ਆਉਂਦੇ। ਤੇ ਇਹ ਸਹੀ ਟੱਟੂਆਂ ਵਾਲੇ ਸਰਦਾਰ ਇਹ ਆ ਬਾਈ, ਸਾਰੇ ਸਰਦਾਰ ਹੀ ਆ ਇਹ ਜਿਹੜੇ ਬੈਠੇ ਆ। ਤੇ ਹਾਂ ਹੈ ਨਹੀਂ ਯਾਰ, ਆਪਾਂ ਤੋਂ ਤਾਂ ਕੀ ਕੰਮ ਹੋਣਾ, ਪਰ ਵਿਕਾਓ ਜ਼ਰੂਰ ਇਹਨਾਂ ਦੀ ਬਾਈ, ਵੀਡੀਓ ਪਾਇਆ ਕਰ ਜੋ ਤੇ ਇਹਨਾਂ ਦੀਆਂ।
ਮੈਂ ਤਾਂ ਨਾ ਇੱਕ ਇੱਕ ਆਪਾਂ ਵੀ ਲੈ ਚੱਲੀਏ, ਇੱਕ ਇੱਕ ਆਪਾਂ ਵੀ ਲੈ ਚੱਲੀਏ। ਫਿਰ ਪਿੰਡ 'ਚ ਕਿਹੜੇ ਸਰਦਾਰ ਵੱਜਣ ਲੱਗ ਜਾਂਗੇ ਆਪਾਂ?
ਟੱਟੂਆਂ ਵਾਲੇ ਸਰਦਾਰ। ਪਿਛਲੇ ਮੇਲੇ ਤੇ ਬਾਈ ਵੀਡੀਓ ਪਾਈ ਸੀਗੀ ਅਸੀਂ ਤੇ ਬਹੁਤ ਪਿਆਰ ਦਿੱਤਾ ਸੀਗਾ ਨਾ, ਤੇ ਮੈਨੂੰ ਲੱਗਦਾ ਚਾਰ ਮਿਲੀਅਨ ਹੀ ਜਾ ਵੜੀ ਸੀ ਉਹ। ਤੇ ਜ਼ਰੂਰ ਬਾਈ ਇਹਨਾਂ ਕੋਲ ਆਇਆ ਕਰੋ।
ਉਹ ਦੇਖ।